ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ, ਉਹਦਾ ਅੱਜ ਨਤੀਜਾ ਤੁਹਾਨੂੰ ਦੱਸਣ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਕੌਰ, ਮਹੱਲਾ ਸਾਡਾ ਰਵਿਦਾਸਪੁਰਾ। ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਬਿੱਲ ਜ਼ੀਰੋ ਆਉਣ ਲੱਗ ਗਿਆ। ਜਿਹੜੇ ਬਾਕੀ ਪੈਸੇ ਬਚਦੇ ਆ, ਅਸੀਂ ਉਹ ਰਾਸ਼ਨ ਪਾਣੀ 'ਚ ਖਰਚ ਕਰ ਲਈਦੇ ਆ।
ਮੇਰਾ ਨਾਮ ਸੁਭਾਸ਼ ਚੰਦਰ ਆ, ਮਹੱਲਾ ਰਵਿਦਾਸਪੁਰੇ ਦਾ ਰਹਿਣ ਵਾਲਾ ਆ ਮੈਂ। ਜਦੋਂ ਦੀ ਮਾਨ ਸਰਕਾਰ ਆਈ ਆ, ਉਦੋਂ ਦਾ ਬਿੱਲ ਜ਼ੀਰੋ ਆਉਂਦਾ ਆ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਵੀ ਫ੍ਰੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਇਮਾਨਦਾਰੀ ਹੈ ਬਸ।
ਮੇਰਾ ਨਾਮ ਸਤਪਾਲ ਹੈ, ਮਹੱਲਾ ਊਧਮ ਸਿੰਘ ਦੇ ਰਹਿਣ ਵਾਲਾ ਹਾਂ। ਸਾਡੇ ਬਿੱਲ ਫ੍ਰੀ ਹਨ ਤੇ ਜਿਹੜੇ ਪੈਸੇ ਸਾਨੂੰ ਬਚਦੇ ਹਨ, ਅਸੀਂ ਘਰਾਂ ਦੇ ਹੋਰ ਖਰਚੇ ਕਰ ਲੈਂਦੇ ਹਾਂ ਤੇ ਅਸੀਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਅਨੀਤਾ ਰਾਣੀ, ਮੈਂ ਨਕੋਦਰ ਸ਼ਹਿਰ ਰਵਿਦਾਸਪੁਰੇ ਦੀ ਰਹਿਣ ਵਾਲੀ ਹਾਂ ਤੇ ਸਾਡਾ ਬਿੱਲ ਜ਼ੀਰੋ ਆਉਂਦਾ। ਪਹਿਲਾਂ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਤੇ ਹੁਣ ਜਿਹੜੇ ਮਤਲਬ ਬਿੱਲ ਤੇ ਪੈਸੇ ਲੱਗਦੇ ਆ, ਉਹ ਅਸੀਂ ਆਪਦਾ ਰਸੋਈ ਖਰਚਾ ਚਲਾਉਂਦੇ ਹਾਂ।
ਬਿਲਡਿੰਗ ਤੁਸੀਂ ਦੇਖ ਲਓ, 2014 ਦੀ ਇਸ ਤਰ੍ਹਾਂ ਪਈ ਜੇ। 2014 ਦੀ ਬਿਲਡਿੰਗ, ਜਿਹੜਾ ਸਾਡੀਆਂ ਮਾਸੂਮ ਬੱਚੀਆਂ ਜਿਹੜੀਆਂ ਜੀਐਨਐਮ ਸਕੂਲ 'ਚ ਆ ਕੇ ਪੜ੍ਹਦੀਆਂ ਨੇ, ਔਰ ਇਹ ਜਿਹੜੀ ਐਂਟਰੈਂਸ ਆ, ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ, ਉਹ ਇੱਥੇ ਦਾਖਲਾ ਲੈਂਦੇ ਨੇ ਔਰ ਪਲੱਸ 2 ਤੋਂ ਬਾਅਦ ਵੀ ਉਹ ਉਮਰ ਦੇ ਬੱਚੇ ਨੇ, ਤੇ ਉਹਨਾਂ ਨੂੰ, ਉਹਨਾਂ ਦੀ ਰਿਹਾਇਸ਼ ਨੂੰ, ਉਹਨਾਂ ਦੀ ਹੋਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਔਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ 2014 'ਚ ਮਿਲਣਾ ਚਾਹੀਦਾ ਸੀਗਾ, ਅੱਜ 2025 ਆ ਗਿਆ, 11 ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਦੇ ਉਪਰਾਲੇ ਕਰਕੇ ਅੱਜ 2 ਕਰੋੜ 17 ਲੱਖ ਰੁਪਈਆ ਇਹਨੇ ਗਰਾਊਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ।
ਔਰ 12ਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਇਹਦੇ ਨਾਲ 26 ਕਮਰੇ ਬਣਨਗੇ, 64 ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਹੋਵੇਗਾ, ਬਕਾਇਦਾ ਮੈਸ ਹੋਵੇਗੀ। ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ, ਇੱਥੇ ਆਉਣ ਦੀ ਮੁਸ਼ਕਲ ਸੀ, ਇਹ ਰਸਤਾ ਪੱਕਾ ਬਣੂਗਾ, ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ, ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ, ਮੈਸ ਦਾ ਪ੍ਰਬੰਧ ਹੋਵੇਗਾ। ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਹੋਸਟਲ ਬਣ ਕੇ ਤਿਆਰ ਹੋ ਜਾਊਗਾ। ਦੋ ਸਰਕਾਰਾਂ ਨਿਕਲ ਗਈਆਂ, ਅਕਾਲੀ ਬੀਜੇਪੀ ਸਰਕਾਰ ਨੇ ਵੀ ਆਪਣਾ ਸਮਾਂ ਪੂਰਾ ਕੀਤਾ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਪੂਰਾ ਕੀਤਾ, ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਿਹਾਇਸ਼ ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ, ਇਹ ਵੀ ਕਿਸੇ ਮਾਪਿਓ ਦੀ ਬੱਚਿਆਂ ਨੂੰ ਇੱਥੇ ਪੜ੍ਹਨ ਲਈ ਭੇਜਿਆ, ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ। ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਮੁਹੱਈਆ ਕਰਾਵਾਂਗੇ, ਓਨਾ ਚਿਰ ਤੱਕ ਕੋਈ ਸੱਤਾ, ਕੋਈ ਰਾਜ, ਕੋਈ ਭਾਗ ਜਿਹੜਾ ਉਹ ਕਿਸੇ ਮਾਅਨੇ ਨਹੀਂ ਹੈਗਾ। ਗੁਰਦਾਸਪੁਰ ਦੇ ਇਲਾਕੇ ਨੂੰ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ, ਉਹਦਾ ਅੱਜ ਨਤੀਜਾ ਤੁਹਾਨੂੰ ਦੱਸਣ ਜਾ ਰਿਹਾ। ਆਹ ਬਿਲਡਿੰਗ ਤੁਸੀਂ ਦੇਖ ਲਓ, 2014 ਦੀ ਇਸ ਤਰ੍ਹਾਂ ਪਈ ਜੇ। ਆਹ ਦੇਖੋ, 2014 ਦੀ ਬਿਲਡਿੰਗ, ਜਿਹੜਾ ਸਾਡੀਆਂ ਮਾਸੂਮ ਬੱਚੀਆਂ ਜਿਹੜੀਆਂ ਜੀਐਨਐਮ ਸਕੂਲ 'ਚ ਆ ਕੇ ਪੜ੍ਹਦੀਆਂ ਨੇ, ਔਰ ਇਹ ਜਿਹੜੀ ਐਂਟਰੈਂਸ ਆ, ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ, ਉਹ ਇੱਥੇ ਦਾਖਲਾ ਲੈਂਦੇ ਨੇ ਔਰ ਪਲੱਸ 2 ਤੋਂ ਬਾਅਦ ਦੇ ਉਹ ਉਮਰ ਦੇ ਬੱਚੇ ਨੇ, ਤੇ ਉਹਨਾਂ ਨੂੰ, ਉਹਨਾਂ ਦੀ ਰਿਹਾਇਸ਼ ਨੂੰ, ਉਹਨਾਂ ਦੀ ਹੋਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਔਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ 2014 'ਚ ਮਿਲਣਾ ਚਾਹੀਦਾ ਸੀਗਾ, ਅੱਜ 2025 ਆ ਗਿਆ, 11 ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਦੇ ਉਪਰਾਲੇ ਕਰਕੇ ਅੱਜ 2 ਕਰੋੜ 17 ਲੱਖ ਰੁਪਈਆ ਇਹਨੇ ਗਰਾਊਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ। ਉਹਦਾ ਨੀਂਹ ਪੱਥਰ ਅੱਜ ਰੱਖ ਰਿਹਾ, ਕੰਮ ਸ਼ੁਰੂ ਹੋ ਗਿਆ ਔਰ 12ਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਇਹਦੇ ਨਾਲ 26 ਕਮਰੇ ਬਣਨਗੇ, 64 ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਹੋਵੇਗਾ, ਬਕਾਇਦਾ ਮੈਸ ਹੋਵੇਗੀ। ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ, ਇੱਥੇ ਆਉਣ ਦੀ ਮੁਸ਼ਕਲ ਸੀ, ਇਹ ਰਸਤਾ ਪੱਕਾ ਬਣੂਗਾ, ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ, ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ, ਮੈਸ ਦਾ ਪ੍ਰਬੰਧ ਹੋਵੇਗਾ। ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਹੋਸਟਲ ਬਣ ਕੇ ਤਿਆਰ ਹੋ ਜਾਊਗਾ। ਸੋ ਕਹਿਣ ਤੋਂ ਭਾਵ ਵੀ 2014 ਦੀ ਚੀਜ਼ ਲਟਕੀ ਹੋਈ, ਦੋ ਸਰਕਾਰਾਂ ਨਿਕਲ ਗਈਆਂ, ਅਕਾਲੀ ਬੀਜੇਪੀ ਸਰਕਾਰ ਨੇ ਵੀ ਆਪਣਾ ਸਮਾਂ ਪੂਰਾ ਕੀਤਾ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਪੂਰਾ ਕੀਤਾ, ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਿਹਾਇਸ਼ ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ, ਇਹ ਵੀ ਕਿਸੇ ਮਾਪਿਓ ਦੀ ਬੱਚਿਆਂ ਨੂੰ ਇੱਥੇ ਪੜ੍ਹਨ ਲਈ ਭੇਜਿਆ, ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ। ਆਪਾਂ ਗੱਲ ਕਰਦੇ ਆ ਅੱਜ ਬਾਕੀ ਚੀਜ਼ਾਂ ਦੀ, ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਮੁਹੱਈਆ ਕਰਾਵਾਂਗੇ, ਓਨਾ ਚਿਰ ਤੱਕ ਕੋਈ ਸੱਤਾ, ਕੋਈ ਰਾਜ, ਕੋਈ ਭਾਗ ਜਿਹੜਾ ਉਹ ਕਿਸੇ ਮਾਅਨੇ ਨਹੀਂ ਹੈਗਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਜਿਨ੍ਹਾਂ ਨੇ ਮੇਰੇ ਬੇਨਤੀ ਦੇ ਉੱਪਰ ਔਰ ਜਦੋਂ ਵੀ ਮੈਂ ਆਉਂਦਾ ਸੀਗਾ, ਸਟਾਫ ਔਰ ਬੱਚੇ ਹਮੇਸ਼ਾ ਇਹ ਮੰਗ ਕਰਦੇ ਸੀਗੇ ਕਿ ਸਾਨੂੰ ਪੀਜੀ 'ਚ ਰਹਿਣਾ ਪੈਂਦਾ, ਕਿਤੇ ਹਨੇਰੇ ਸਵੇਰੇ ਬਾਹਰ ਜਾਣਾ ਪੈਂਦਾ, ਸਾਡੀ ਸਿਕਿਉਰਿਟੀ ਦਾ ਕੌਣ ਦੇਖੂਗਾ? ਔਰ ਮੇਰੇ ਬੇਨਤੀ ਕਰਨ ਦੇ ਉੱਪਰ ਉਹਨਾਂ ਨੇ 2 ਕਰੋੜ 17 ਲੱਖ ਰੁਪਈਆ ਜਿਹੜਾ ਜਾਰੀ ਕਰਤਾ। ਕੰਮ ਸਾਡਾ 18 ਮਾਰਚ ਤੋਂ ਸ਼ੁਰੂ ਹੋ ਗਿਆ ਔਰ ਦਸੰਬਰ 17 ਤੱਕ ਇਹਨੂੰ ਕੰਪਲੀਟ ਕਰਾਂਗੇ। ਮੇਰੀ ਕੋਸ਼ਿਸ਼ ਹੋਊਗੀ ਕਿ ਇੱਕ ਮਹੀਨਾ ਪਹਿਲਾਂ ਹੀ ਕੰਪਲੀਟ ਹੋ ਕੇ, ਤਾਂ ਕਿ ਸਰਦੀਆਂ ਦੇ ਵਿੱਚ ਅਸੀਂ ਬੱਚਿਆਂ ਨੂੰ ਇਸ ਰਿਹਾਇਸ਼ ਦੇ ਵਿੱਚ ਲੈ ਸਕੀਏ। ਸੋ ਮੈਂ ਵੀ ਬੇਨਤੀ ਕਰੂੰਗਾ।